ਬਾਰ-ਬਾਰ ਸੁਣਨੇ ਨੂੰ ਮਿਲਦਾ ਹੈ ਕਿ ਬਹੁਤ ਸਾਰੇ ਸੱਜਣ ਕਹਿੰਦੇ ਨੇ ਕਿ ਗੁਰਬਾਣੀ ਸਮਝ ਨਹੀਂ ਪੈਂਦੀ, ਕਿਉਂਕਿ ਜਿਵੇਂ ਸ਼ੇਰਨੀ ਦਾ ਜਿਹੜਾ ਦੁੱਧ ਹੈ ਉਹ ਕਿਸੇ ਆਮ ਬਰਤਨ ਦੇ ਵਿੱਚ ਨਹੀਂ ਟਿਕ ਸਕਦਾ। ਸ਼ੇਰਨੀ ਦਾ ਦੁੱਧ ਪਾਉਣ ਦੇ ਲਈ ਸੋਨੇ ਦਾ ਬਰਤਨ ਚਾਹੀਦਾ ਹੈ। ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣ ਦੇ ਲਈ, ਉਸ ਨੂੰ ਟਿਕਾਉਣ ਦੇ ਲਈ, ਉਸ ਨੂੰ ਸਮਝਣ ਦੇ ਲਈ ਜਿਹੜਾ ਹਿਰਦਾ ਸ਼ੁੱਧ ਕਰਨਾ ਪੈਣਾ ਹੈ, ਉਹ ਜਦੋਂ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਾਂਗੇ ਤੇ ਗੁਰਬਾਣੀ ਨੂੰ ਸੁਣਨਾ ਸ਼ੁਰੂ ਕਰਾਂਗੇ ਤਾਂ ਹੌਲੀ-ਹੌਲੀ ਸਤਿਗੁਰੂ ਇਹੋ ਜਿਹਾ ਟਿਕਾਊ ਬਣਾਉਂਦੇ ਨੇ ਕਿ ਗੁਰਬਾਣੀ ਦੀ ਸਾਨੂੰ ਸਮਝ ਪੈਣੀ ਸ਼ੁਰੂ ਹੋ ਜਾਂਦੀ ਹੈ। ਪਰ ਉਹਦੇ ਲਈ ਪਹਿਲਾਂ ਬਰਤਨ ਸਾਨੂੰ ਬਣਾਉਣਾ ਪੈਣਾ, ਜਿਹੜਾ ਕਿ ਪਾਪਾਂ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ, ਉਸ ਨੂੰ ਸਾਫ਼ ਕਰਨਾ ਪੈਣਾ ਹੈ। ਕਿਉਂਕਿ ਜਿਵੇਂ ਸ਼ੇਰਨੀ ਦਾ ਦੁੱਧ ਸੋਨੇ ਦੇ ਬਰਤਨ ਤੋਂ ਬਿਨਾਂ ਟਿਕ ਨਹੀਂ ਸਕਦਾ, ਉਸੇ ਤਰ੍ਹਾਂ ਜਿਹੜਾ ਪਰਮਾਤਮਾ ਦਾ ਨਾਮ ਹੈ ਸ਼ੁੱਧ ਹਿਰਦੇ ਤੋਂ ਬਿਨਾਂ ਟਿਕ ਨਹੀਂ ਸਕਦਾ। ਅਕਾਲ ਪੁਰਖ ਪਰਮਾਤਮਾ ਦਾ ਨਾਮ ਉਸ ਬਰਤਨ, ਉਸ ਹਿਰਦੇ ਦੇ ਵਿੱਚ ਹੀ ਟਿਕੇਗਾ ਜਿਹੜਾ ਸ਼ੁੱਧ ਹੈ। ਇਸ ਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਫਰਮਾਨ ਕਰਦੇ ਨੇ, ਜਾਗ ਲੇਹੁ ਰੇ ਮਨਾ ਜਾਗ ਲੇਹੁ ਕਹਾਂ ਗਾਫਲ ਸੋਇਆ। ਕਹਿੰਦੇ ਹੇ ਮੇਰੇ ਮਨਾ ਜਾਗ ਲੈ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰ, ਹੋਸ਼ ਕਰ। ਜਾਗ ਲਿਓ ਕਹਿੰਦੇ ਸੁਚੇਤ ਹੋ ਜਾ, ਕਹਾਂ ਗਾਫਲ ਸੋਇਆ। ਕਹਿੰਦੇ ਕਿਹੜੀ ਬੇਫਿਕਰੀ ਦੀ ਨੀਂਦ ਵਿੱਚ ਸੁੱਤਾ ਪਿਆ। ਇਹਨਾਂ ਧਨ ਦੌਲਤਾਂ ਇਕੱਠੀਆਂ ਕਰਦਾ ਹੈ, ਵੱਡੇ ਵੱਡੀਆਂ ਗੱਡੀਆਂ ਲੈ ਕੇ ਘੁੰਮਦਾ ਹੈ, ਗੱਡੀਆਂ ਲੈਂਦਾ ਹੈ, ਪ੍ਰਾਪਰਟੀਆਂ ਬਣਾਉਂਦਾ ਹੈ, ਧਨ ਦੌਲਤਾਂ ਇਕੱਠੀਆਂ ਕਰਦਾ ਹੈ। ਕਹਿੰਦੇ ਲੈ ਕੇ ਕਿੱਥੇ ਜਾਏਗਾ? ਜੋ ਤਨ ਉਪਜਿਆ ਸੰਗ ਹੀ, ਕਹਿੰਦੇ ਜਿਹੜਾ ਸਰੀਰ ਜਨਮ ਸਮੇਂ ਤੇਰੇ ਨਾਲ ਪੈਦਾ ਹੋਇਆ, ਜੋ ਤਨ ਉਪਜਿਆ ਸੰਗ ਹੀ, ਜਨਮ ਦੇ ਸਮੇਂ ਤੇਰੇ ਨਾਲ ਪੈਦਾ ਹੋਇਆ, ਸੋ ਵੀ ਸੰਗ ਨਾ ਹੋਇਆ। ਕਹਿੰਦੇ ਮਰਨ ਤੋਂ ਬਾਅਦ ਉਹਨੇ ਵੀ ਤੇਰੇ ਨਾਲ ਨਹੀਂ ਜਾਣਾ, ਉਹ ਸਰੀਰ ਵੀ ਤੈਨੂੰ ਇੱਥੇ ਛੱਡ ਕੇ ਜਾਣਾ ਪੈਣਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੇ ਮਨ ਹੋਸ਼ ਕਰ, ਹੋਸ਼ ਕਰ, ਤੂੰ ਕਿਉਂ ਮਾਇਆ ਦੇ ਮੋਹ ਵਿੱਚ ਬੇਪਰਵਾਹੀ ਹੋ ਬੇਪਰਵਾਹ ਹੋ ਕੇ ਸੌਂ ਰਿਹਾ ਹੈ? ਕਿਹੜੀ ਬੇਫਿਕਰੀ ਦੀ ਨੀਂਦ ਸੌਂ ਰਿਹਾ ਹੈ? ਵੇਖ, ਜਿਹੜਾ ਇਹ ਸਰੀਰ ਮਨੁੱਖ ਦੇ ਨਾਲ ਪੈਦਾ ਹੁੰਦਾ ਹੈ, ਇਹ ਵੀ ਆਖਰ ਨਾਲ ਨਹੀਂ ਜਾਂਦਾ। ਕਹਿੰਦੇ ਫਿਰ ਇਹ ਧਨ ਦੌਲਤਾਂ ਕਿੱਥੋਂ ਤੇਰੇ ਨਾਲ ਜਾਣਗੀਆਂ? ਇਹ ਬੇਫਿਕਰੀ ਦੀ ਸੁੱਤੀ ਹੋਈ ਨੀਂਦ ਤੇਰੇ ਨਾਲ ਕਿੱਥੇ ਜਾਏਗੀ? ਕਹਿੰਦੇ ਇਹ ਜਦੋਂ ਤੂੰ ਇੱਕ ਦਿਨ ਸੌਂ ਗਿਆ, ਇੱਕ ਦਿਨ ਸੋਬਨ ਹੋਏਗੋ ਲਾਂਭੈ ਗੋੜ ਪਸਾਰ। ਕਹਿੰਦੇ ਜਦੋਂ ਇੱਕ ਦਿਨ ਲੱਤਾਂ ਲੰਬੀਆਂ ਨਸਾਲ ਕੇ ਸੌਂ ਗਿਆ, ਫਿਰ ਕਿਸੇ ਨੇ ਨਹੀਂ ਜਗਾਉਣਾ ਤੈਨੂੰ। ਸਤਿਗੁਰੂ ਬਾਰ-ਬਾਰ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਕਹਿੰਦੇ ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਿੰਦੇ ਜਾਗ ਜਾ, ਹੁਣ ਤਾਂ ਬੇਫਿਕਰੀ ਦੀ ਨੀਂਦ ਛੱਡ ਦੇ। ਜਿਹੜਾ ਸਰੀਰ ਜਨਮ ਸਮੇਂ ਤੇਰੇ ਨਾਲ ਪੈਦਾ ਹੋਇਆ ਸੀ, ਉਹ ਵੀ ਤੇਰੇ ਨਾਲ ਨਹੀਂ ਜਾਂਦਾ।
ਫਿਰ ਕਹਿੰਦਾ ਮੇਰੇ ਧੀਆਂ ਮੇਰੇ ਪੁੱਤਰ ਭੁੱਖੇ ਮਰ ਜਾਣਗੇ, ਰੁਲ ਜਾਣਗੇ, ਉਹਨਾਂ ਦਾ ਕੀ, ਉਹਨਾਂ ਦਾ ਕੀ ਕਰਾਂ? ਕਹਿੰਦੇ ਉਹਨਾਂ ਦੇ ਲਈ ਇਹ ਧਨ ਦੌਲਤਾਂ ਇਕੱਠੀਆਂ ਕਰਦਾ ਹਾਂ। ਅੱਗੇ ਸਤਿਗੁਰੂ ਫਰਮਾਨ ਕਰਦੇ ਨੇ, ਮਾਤ ਪਿਤਾ ਸੁਤ ਬੰਧ ਜਨ ਹਿਤ ਜਾਸੂ ਕੀਨਾ। ਕਹਿੰਦੇ ਮਾਤਾ ਪਿਤਾ ਪੁੱਤਰ ਸੰਬੰਧੀ ਰਿਸ਼ਤੇਦਾਰ ਹਿਤ ਜਾਸੂ ਕੀਨਾ, ਕਹਿੰਦੇ ਜਿਨ੍ਹਾਂ ਦੇ ਨਾਲ ਪਿਆਰ ਕੀਤਾ। ਜਿਉ ਛੂਟਿਓ ਜਬ ਦੇਹ ਤੇ ਡਰ ਅਗਨ ਮੈਂ ਦੀਨਾ। ਕਹਿੰਦੇ ਜਦੋਂ ਜਿੰਦ ਇਸ ਸਰੀਰ ਦੇ ਵਿੱਚੋਂ ਨਿਕਲ ਗਈ, ਜਿਉ ਛੂਟਿਓ, ਜਦੋਂ ਜਿੰਦ ਇਸ ਸਰੀਰ ਦੇ ਵਿੱਚੋਂ ਨਿਕਲ ਗਈ, ਜਬ ਦੇਹ ਤੇ ਇਸ ਸਰੀਰ ਦੇ ਵਿੱਚੋਂ ਡਾਰ ਸੁੱਟ ਦੇਣਾ, ਅਗਨ ਮੈਂ ਅੱਗ ਦੇ ਵਿੱਚ, ਡਾਰ ਅਗਨ ਮੈਂ ਦੀਨਾ, ਕਹਿੰਦੇ ਵੀ ਤੈਨੂੰ ਅੱਗ ਦੇ ਵਿੱਚ ਸੁੱਟ ਦੇਣਾ। ਜਿਨ੍ਹਾਂ ਦੇ ਵਾਸਤੇ ਤੂੰ ਦਿਨ ਰਾਤ ਕਰਕੇ ਮਰ ਰਿਹਾ ਹੈ, ਜਿਨ੍ਹਾਂ ਦੇ ਵਾਸਤੇ ਤੂੰ ਦਿਨ ਰਾਤ ਠੱਗੀਆਂ ਬੇਈਮਾਨੀਆਂ ਕਰ ਰਿਹਾ ਹੈ, ਉਹਨਾਂ ਨੇ ਕਹਿੰਦੇ ਇੱਕ ਦਿਨ ਚੁੱਕ ਕੇ ਤੈਨੂੰ ਜਦੋਂ ਇਸ ਸਰੀਰ ਦੇ ਵਿੱਚੋਂ ਤੇਰੀ ਜਿੰਦ ਨਿਕਲ ਗਈ ਤਾਂ ਤੈਨੂੰ ਚੁੱਕ ਕੇ ਅੱਗ ਦੇ ਵਿੱਚ ਸੁੱਟ ਦੇਣਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੇ ਮਨ ਵੇਖ, ਮਾਂ ਪਿਓ ਪੁੱਤਰ ਰਿਸ਼ਤੇਦਾਰ ਜਿਨ੍ਹਾਂ ਨਾਲ ਮਨੁੱਖ ਸਾਰੀ ਉਮਰ ਪਿਆਰ ਕਰਦਾ ਰਹਿੰਦਾ ਹੈ, ਜਦੋਂ ਜਿੰਦ ਸਰੀਰ ਵਿੱਚੋਂ ਵੱਖ ਹੁੰਦੀ ਹੈ ਉਹ ਸਾਰੇ ਰਿਸ਼ਤੇਦਾਰ ਉਸ ਦੇ ਸਰੀਰ ਨੂੰ ਅੱਗ ਵਿੱਚ ਪਾ ਦਿੰਦੇ ਨੇ, ਕਿਉਂਕਿ ਅਗਨ ਭੇਟ ਕਰ ਦਿੰਦੇ ਨੇ। ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਜੀਵਤ ਲਉ ਵਿਵਹਾਰ ਹੈ। ਕਹਿੰਦੇ ਜਿੰਨਾ ਚਿਰ ਤੂੰ ਜਿਉਂਦਾ ਹੈ ਵਿਵਹਾਰ ਹੈ, ਕਹਿੰਦੇ ਓਨਾ ਚਿਰ ਹੀ ਤੇਰੀ ਵਰਤੋਂ ਵਿਹਾਰ ਹੈ। ਜਗ ਕੋ ਤੁਮ ਜਾਣੋ, ਕਹਿੰਦੇ ਇਸ ਸੰਸਾਰ ਦੀ ਖੇਡ ਨੂੰ ਸਮਝ। ਨਾਨਕ ਹਰ ਗੁਣ ਗਾਏ ਲੈ, ਕਹਿੰਦੇ ਹੇ ਨਾਨਕ ਉਸ ਹਰੀ ਦੇ ਗੁਣ ਗਾ ਲੈ। ਸਭ ਸੁਪਨ ਸਮਾਨੋ, ਕਹਿੰਦੇ ਇਹ ਸਾਰਾ ਹੀ ਇੱਕ ਸੁਪਨੇ ਦੇ ਸਮਾਨ ਹੈ। ਜਿਵੇਂ ਰਾਤ ਨੂੰ ਸੁਪਨਾ ਆਉਂਦਾ ਹੈ, ਸਵੇਰੇ ਰਾਤ ਨੂੰ ਸੁਪਨੇ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਪਹੁੰਚੇ ਹੁੰਦੇ ਹਾਂ, ਸਵੇਰੋਂ ਵੇਖਦੇ ਹਾਂ, ਸਵੇਰ ਦਿਨ ਚੜ੍ਹਦਾ ਹੈ, ਅਸੀਂ ਵੇਖਦੇ ਹਾਂ ਉੱਥੇ ਦੇ ਉੱਥੇ ਹੀ ਪਏ, ਜਿੱਥੇ ਪਏ ਸੀ ਉੱਥੇ ਹੀ ਪਏ ਹਾਂ। ਸਭ ਸੁਪਨ ਸਮਾਨੋ, ਕਹਿੰਦੇ ਇੱਕ ਸੁਪਨੇ ਦੇ ਬਰਾਬਰ ਹੈ, ਸੁਪਨਾ ਆਇਆ ਤੇ ਟੁੱਟ ਗਿਆ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਕਹਿੰਦੇ ਹੇ ਨਾਨਕ ਆਖ ਹੇ ਮਨ, ਜਗਤ ਨੂੰ ਤੂੰ ਯੂੰ ਸਮਝ ਲੈ ਕਿ ਇੱਥੇ ਜ਼ਿੰਦਗੀ ਤੱਕ ਇਹ ਵਰਤਨ ਵਿਵਹਾਰ ਰਹਿੰਦਾ ਹੈ, ਉਂਝ ਇਹ ਸਾਰਾ ਸੁਪਨੇ ਵਾਂਗ ਹੀ ਹੈ। ਇਸ ਵਾਸਤੇ ਜਦ ਤੱਕ ਜਿਉਂਦਾ ਹੈ ਪਰਮਾਤਮਾ ਦੇ ਗੁਣ ਗਾਉਂਦਾ ਰਹੇ। ਅਕਾਲ ਪੁਰਖ ਪਰਮਾਤਮਾ ਦਾ ਨਾਮ ਹੀ ਸੰਗ ਨਿਭਾਉਣ ਵਾਲਾ ਹੈ, ਸਾਥ ਜਾਣ ਵਾਲਾ ਹੈ।